ਜਿਹੜਾ ਰੇਟ, ਜਿਹੜੀ ਕਣਕ ਅਪ੍ਰੈਲ ਮਈ ਦੇ ਵਿੱਚ ਪਿਛਲੇ ਸਾਲ 2024 ਚ 2300-2400 ਰੁਪਏ ਪ੍ਰਤੀ ਕੁਇੰਟਲ ਨੂੰ ਵਿਕੀ ਸੀ, ਉਹ ਇਸ ਟਾਈਮ 3600, 3700 ਦਾ ਰੇਟ ਹੈ ਮਾਰਕੀਟ ਦੇ ਵਿੱਚ। ਮੰਗ ਵਧ ਗਈ। ਅਰਥ ਸ਼ਾਸਤਰ ਦਾ ਫਾਰਮੂਲਾ ਕਹਿੰਦੇ ਵੀ ਜਦੋਂ ਮੰਗ ਵੱਧਦੀ ਹੈ ਤਾਂ ਚੀਜ਼ ਹੈ ਜਿਹੜੀ, ਉਹਦੀ ਡਿਮਾਂਡ ਵਧਣ ਦੇ ਨਾਲ ਉਹਦਾ ਰੇਟ ਹੈ ਜਿਹੜਾ ਉਹ ਵੱਧਦਾ ਹੈ। ਹੁਣ ਤੋਂ ਤਕਰੀਬਨ 3 ਮਹੀਨੇ ਨੂੰ ਕਣਕ ਦੀ ਫਸਲ ਦੁਬਾਰਾ ਆਉਣੀ ਹੈ ਅਤੇ ਫਿਰ ਉਹ MSP ਤੇ ਵਿਕਣੀ ਹੈ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਗੱਲ ਇਹ ਹੈ ਵੀ ਜਦੋਂ ਇਹ ਪਤਾ ਹੈ, ਮਤਲਬ ਇਸ ਚੀਜ਼ ਦਾ ਪੂਰਾ ਇੱਕ ਤਰਕ ਹੈ, ਲੌਜੀਕਲ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੀ ਇਹ ਡਿਮਾਂਡ ਹੈ ਵੱਧਦੀ ਹੈ ਤੇ ਕਣਕ ਦੀ ਜਿਹੜੀ ਡਿਮਾਂਡ ਹੈ, ਕਿਉਂਕਿ ਆਟੇ ਦੀ ਖਪਤ ਹੈ ਜਿਹੜੀ ਦੋਸਤੋ ਉਹ ਜ਼ਿਆਦਾ ਹੈ, ਤਾਂ ਇਹ ਵਧਣਾ ਹੀ ਵਧਣਾ ਰੇਟ, ਦੀ ਮੰਗ ਹਮੇਸ਼ਾ ਰਹਿਣੀ ਹੈ। ਤਾਂ ਫਿਰ ਜਿਹੜਾ ਇਹਦਾ ਸਮਾਨ ਅੰਤਰ MSP ਹੈ, ਜੇ ਕਿਤੇ ਉਹ ਵੀ ਵਧਾਇਆ ਜਾਵੇ ਤਾਂ ਮੈਨੂੰ ਲੱਗਦਾ ਵੀ ਕਿਸਾਨ ਨੂੰ ਇਹਦਾ ਬਹੁਤ ਵੱਡਾ ਬੈਨੀਫਿਟ ਹੋ ਸਕਦਾ ਹੈ। ਹੁਣ ਮੈਕਸਿਮਮ 10-15%, ਮੈਨੂੰ ਨਹੀਂ ਲੱਗਦਾ ਵੈਸੇ ਤੋਂ ਵੀ ਘੱਟ ਹੀ ਅੰਕੜਾ ਹੋਣਾ, ਕਿਸਾਨਾਂ ਨੇ ਕਣਕ ਰੱਖੀ ਹੋਣੀ ਆ ਘਰੇ ਜਿਹੜੀ ਹੁਣ ਵੇਚਣਗੇ ਜਨਵਰੀ ਦੇ ਵਿੱਚ, ਕਿਉਂਕਿ ਹਰੇਕ ਕਿਸਾਨ ਦਾ ਲੈਣ ਦੇਣ ਹੁੰਦਾ ਹੈ ਤੇ ਉਹ ਇੰਨੀ ਫਸਲ ਘਰ ਸਟੋਰ ਨਹੀਂ ਕਰ ਸਕਦਾ। ਪਰ ਜੇਕਰ ਉਹ ਹੁਣ ਵਾਲਾ ਰੇਟ ਕੁਇੰਟਲਾਂ ਦੇ ਹਿਸਾਬ ਨਾਲ ਜੋੜਦਾ ਹੈ ਤਾਂ ਇੱਕ ਕੁਇੰਟਲ ਪਿੱਛੇ ਘੱਟੋ ਘੱਟ ਵੀ 1200-1300 ਰੁਪਏ ਦਾ ਫਰਕ ਪੈ ਰਿਹਾ ਹੈ। ਇਸ ਸਮੇਂ ਇੱਕ ਕੁਇੰਟਲ ਕਣਕ ਹੈ ਜਿਹੜੀ MSP rate ਨਾਲੋਂ 1200-1300 ਰੁਪਏ ਮਹਿੰਗੀ ਵਿਕ ਰਹੀ ਹੈ। ਸੋ ਜੇ ਕਿਤੇ ਇਹੀ ਪੈਸਾ ਕਿਸਾਨ ਨੂੰ ਮਿਲੇ, ਜਿਹੜਾ ਕਿ ਪ੍ਰੋਡਿਊਸਰ ਹੈ ਉਸ ਚੀਜ਼ ਦਾ, ਪ੍ਰੋਡਕਟ ਦਾ, ਖੇਤਾਂ ਦੇ ਵਿੱਚ ਉਤਪਾਦਨ ਕਰਦਾ ਹੈ, ਤਾਂ ਉਹਦੇ ਵਾਸਤੇ ਕਿੱਡਾ ਇਹ ਫਾਈਨੈਂਸ਼ੀਅਲ ਹੈਲਪ ਹੈ ਔਰ ਉਹਦਾ ਕਿੰਨਾ ਅਰਥ ਸਰਦਾ ਇਹਦੇ ਨਾਲ। ਸਰਕਾਰਾਂ ਜਦੋਂ ਨੀਤੀ ਬਣਾਉਂਦੀਆਂ ਨੇ ਤਾਂ ਉਹ ਇਸ ਚੀਜ਼ ਨੂੰ ਜ਼ਰੂਰ ਘੋਖਣ। ਹੁਣ ਆਪਾਂ ਬਾਸਮਤੀ ਦੀ ਗੱਲ ਕਰਦੇ ਹਾਂ। ਬਾਸਮਤੀ ਜਿਸ ਵਕਤ ਮੰਡੀਆਂ ਦੇ ਵਿੱਚ 3500, 4000, 4200 ਨੂੰ ਵਿਕ ਰਹੀ ਹੁੰਦੀ ਹੈ, ਉਸ ਸਮੇਂ ਇਹੀ ਬਾਸਮਤੀ ਹੋਰ ਸਟੇਟਾਂ ਦੇ ਵਿੱਚ, ਕਿਉਂਕਿ ਉੱਥੇ ਮੰਗ ਜ਼ਿਆਦਾ ਹੁੰਦੀ ਹੈ, ਤਾਂ ਮਹਿੰਗੀ ਵਿਕਦੀ ਹੁੰਦੀ ਹੈ। ਸਮੱਸਿਆ ਕੀ ਹੈ? ਹੁਣ ਜੇਕਰ ਮੰਡੀ ਦੇ ਵਿੱਚ ਗੱਲ ਕਰਦੇ ਤਾਂ ਆੜ੍ਹਤੀਏ ਕਹਿੰਦੇ ਨੇ ਵੀ ਤੁਸੀਂ ਵੇਚ ਆਓ। ਮਸਲਾ ਕੀ ਹੈ? ਜਿਹੜਾ ਕਿਸਾਨ ਹੈ ਉਹਦੇ ਕੋਲ ਟਰਾਂਸਪੋਰਟੇਸ਼ਨ ਨਹੀਂ ਹੈਗੀ, ਉਹ ਟਰਾਲੀ ਹੈ ਉਹਦੇ ਕੋਲ, ਉਹਦੇ ਕੋਲ ਵੱਡੇ ਟਰੱਕ ਨਹੀਂ ਹੈਗੇ, ਉਹਦੇ ਕੋਲ ਟ੍ਰੇਨਾਂ ਦੇ ਡੱਬੇ ਨਹੀਂ ਹੈਗੇ ਵੀ ਉਹ ਸਿੱਧਾ ਕਿਸੇ ਹੋਰ ਸਟੇਟ 'ਚ ਲੈ ਜਾਵੇ, ਜਾਂ ਫਿਰ ਸਰਕਾਰ ਇਹ ਚੀਜ਼ ਉਪਲਬਧ ਕਰਾ ਦੇਵੇ ਕੋਈ ਪਾਲਿਸੀ ਬਣਾ ਕੇ। ਫਿਰ ਜਿਹੜੇ ਇਕੱਠੇ ਹੋ ਕੇ ਕਿਸਾਨ ਨੇ ਆਪਣੀ ਫਸਲ ਨੂੰ ਦੂਜੀ ਸਟੇਟ 'ਚ ਮਹਿੰਗੇ ਰੇਟ ਤੇ ਵੇਚਿਆ ਹੋਣਾ। ਸੋ ਕਹਿਣ ਤੋਂ ਭਾਵ ਇੱਕ ਬੜੀ ਸੋਲਿਡ ਪਾਲਿਸੀ ਦੀ ਲੋੜ ਹੈ, ਨਹੀਂ ਤਾਂ ਜਿਹੜਾ ਉਤਪਾਦਨ ਹੁੰਦਾ, ਪ੍ਰੋਡਕਸ਼ਨ ਹੁੰਦੀ, ਜਿਹੜਾ ਉਹ ਪ੍ਰੋਡਕਸ਼ਨ ਕਰਦਾ ਕਿਸਾਨ, ਜਦੋਂ ਇੰਨਾ ਮਹਿੰਗਾ ਰੇਟ ਦਸੰਬਰ ਜਨਵਰੀ ਦੇ ਵਿੱਚ ਕਣਕ ਦਾ ਦੇਖਦਾ ਹੈ, ਤਾਂ ਉਹਦੇ ਮਨ ਨੂੰ ਠੇਸ ਪਹੁੰਚਦੀ ਹੈ। ਉਹਨੂੰ ਐਂ ਲੱਗਦਾ ਵੀ ਮੈਂ ਇਹ ਚੀਜ਼ ਪ੍ਰੋਡਿਊਸ ਕੀਤੀ ਖੇਤ ਦੇ ਵਿੱਚ, ਜ਼ਮੀਨ ਦੇ ਵਿੱਚ, ਮੈਨੂੰ ਰੇਟ ਘੱਟ ਮਿਲਿਆ ਤੇ ਹੁਣ ਜਿਹੜਾ ਕੋਈ ਮਿਡਲਮੈਨ ਕੋਈ ਵੀ ਉਹ ਇਹਨੂੰ ਵੇਚ ਰਿਹਾ ਤਾਂ ਉਹਦੀ ਕਣਕ ਮਹਿੰਗੀ ਵਿਕ ਰਹੀ ਹੈ। ਸੋ ਇੱਥੇ ਆ ਕੇ ਕੇਂਦਰ ਸਰਕਾਰ, ਸੂਬਾ ਸਰਕਾਰ ਜੇ ਕੋਈ ਅਜਿਹੀ ਨੀਤੀ ਬਣਾਉਣ ਜਿਹਦੇ ਨਾਲ ਕਿਸਾਨਾਂ ਦੀ ਫਸਲ ਦਾ ਜਦੋਂ ਪਤਾ ਹੀ ਹੈ ਵੀ ਫਸਲ ਦੇ ਰੇਟ ਨੇ ਗਾਹਾਂ ਜਾ ਕੇ ਜੰਪ ਕਰਨਾ ਹੈ, ਉਹ ਅਜਿਹੇ ਹਿਸਾਬ ਨਾਲ ਮਿੱਥਿਆ ਜਾਵੇ ਵੀ ਜੇ ਰੇਟ ਵਧੇ ਵੀ ਤਾਂ ਕਿਸਾਨ ਦੀ ਫਸਲ ਜਿਹੜੀ ਪਹਿਲਾਂ ਹੀ ਵਿਕ ਚੁੱਕੀ ਹੈ 3-4 ਮਹੀਨੇ, 5 ਮਹੀਨੇ, 6 ਮਹੀਨੇ, ਉਹਨੂੰ ਐਂ ਨਾ ਲੱਗੇ ਵੀ ਮੈਂ ਫਸਲ ਸਸਤੇ ਰੇਟ ਤੇ ਵੇਚ ਆਇਆ। ਕਿਉਂਕਿ ਕਣਕ ਦੀ ਦੋਸਤੋ ਖੁੱਲ੍ਹੀ ਮੰਡੀ ਨਹੀਂ, ਮਾਰਕੀਟ ਅਤੇ ਮੰਡੀ 'ਚ ਫਰਕ ਹੁੰਦਾ ਹੈ। ਮਾਰਕੀਟ ਛੋਟੀ ਹੁੰਦੀ ਹੈ, ਉਹਦੇ ਵਿੱਚ ਰੋਜ਼ਾਨਾ ਦੇ ਵਰਤਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਵਿਕਦੀਆਂ ਨੇ, ਖਰੀਦੀਆਂ ਜਾਂਦੀਆਂ ਨੇ। ਮੰਡੀ ਦੇ ਵਿੱਚ, ਗ੍ਰੇਨ ਮਾਰਕੀਟ ਦੇ ਵਿੱਚ MSP ਤੇ ਚੀਜ਼ ਵਿਕਦੀ ਹੈ ਜਾਂ ਫਿਰ ਖੁੱਲ੍ਹੀ ਬੋਲੀ ਨਾਲ ਵੇਚੀ ਜਾਂਦੀ ਹੈ ਫਸਲ, ਉਹ ਕੋਈ ਵੀ ਕ੍ਰੌਪ ਹੋ ਸਕਦਾ। ਸੋ ਇੱਥੇ ਜੇ ਕਿਤੇ ਸਰਕਾਰਾਂ ਕੋਈ ਪਾਲਿਸੀ ਬਣਾਉਣ, ਇੰਪਲੀਮੈਂਟ ਕਰਨ, ਫਾਰਮੂਲੇਟ ਕਰਨ ਪਹਿਲਾਂ ਅਤੇ ਫਿਰ ਉਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨ, ਤਾਂ ਜੇ ਕਿਤੇ ਇਹੀ ਰੇਟ ਕਿਸਾਨਾਂ ਨੂੰ ਮਿਲੇ, ਉਹਨਾਂ ਦੀ ਬਹੁਤ ਵੱਡੀ ਇਹ ਫਾਈਨੈਂਸ਼ੀਅਲ ਹੈਲਪ ਹੋ ਸਕਦੀ ਹੈ।